ਦੋਸਤੋ, ਕਿਸੇ ਨੇ ਬਹੁਤ ਹੀ ਠੀਕ ਕਿਹਾ ਹੈ ਕਿ ਕੈਲੰਡਰ ਜੋ ਹਮੇਸ਼ਾ ਤਰੀਕਾਂ ਬਦਲਦਾ ਰਹਿੰਦਾ ਹੈ, ਪਰ ਇੱਕ ਦਿਨ ਇੱਕ ਤਰੀਕ ਅਜਿਹੀ ਆਉਂਦੀ ਹੈ ਜੋ ਕੈਲੰਡਰ ਬਦਲ ਦਿੰਦੀ ਹੈ। ਮਤਲਬ ਕਿ ਵਕਤ ਕਿਸੇ ਨੂੰ ਨਹੀਂ ਬਖਸ਼ਦਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਵਿੱਚ। ਅੱਜ ਦੀ ਕਹਾਣੀ ਇੱਕ ਗਰੀਬ ਬੱਚੇ ਦੀ ਛੋਟੀ ਜਿਹੀ ਕਹਾਣੀ ਹੈ। ਉਸ ਲੜਕੇ ਦੇ ਪਰਿਵਾਰ ਕੋਲ ਜ਼ਿਆਦਾ ਧਨ ਨਹੀਂ ਸੀ। ਉਹ ਬੱਚਾ ਆਪਣੀ ਪੜ੍ਹਾਈ ਦਾ ਖਰਚਾ ਚੁੱਕਣ ਲਈ ਸਕੂਲ ਤੋਂ ਬਾਅਦ ਇੱਕ ਸੇਲਜ਼ ਬੁਆਏ ਦੀ ਪਾਰਟ ਟਾਈਮ ਜੌਬ ਕਰਦਾ ਸੀ ਅਤੇ ਘਰ ਘਰ ਜਾ ਕੇ ਕੰਪਨੀ ਦੇ ਪ੍ਰੋਡਕਟ ਵੇਚਦਾ ਸੀ। ਇਸ ਤਰ੍ਹਾਂ ਉਹ ਆਪਣੀ ਪੜ੍ਹਾਈ ਦਾ ਖਰਚਾ ਕੱਢਦਾ ਸੀ। ਇੱਕ ਦਿਨ ਉਹ ਘਰ ਘਰ ਜਾ ਕੇ ਪ੍ਰੋਡਕਟ ਵੇਚ ਰਿਹਾ ਸੀ। ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਹ ਸੋਚ ਰਿਹਾ ਸੀ ਕਿ ਕਿਸੇ ਘਰ ਤੋਂ ਪ੍ਰੋਡਕਟ ਦੇ ਬਦਲੇ ਖਾਣ ਲਈ ਕੁਝ ਮੰਗ ਲਵੇਗਾ, ਪੈਸੇ ਨਹੀਂ ਲਵੇਗਾ। ਉਹ ਇੱਕ ਘਰ ਗਿਆ, ਡੋਰਬੈਲ ਵਜਾਈ, ਦਰਵਾਜ਼ਾ ਇੱਕ ਲੜਕੀ ਨੇ ਖੋਲ੍ਹਿਆ। ਉਸਨੇ ਉਸ ਲੜਕੀ ਨੂੰ ਆਪਣੇ ਪ੍ਰੋਡਕਟ ਬਾਰੇ ਦੱਸਣਾ ਸ਼ੁਰੂ ਕੀਤਾ। ਉਹ ਬਹੁਤ ਥੱਕਿਆ ਜਿਹਾ ਲੱਗ ਰਿਹਾ ਸੀ। ਉਸਨੇ ਲੜਕੀ ਨੂੰ ਕਿਹਾ ਕਿ ਕੀ ਇੱਕ ਗਲਾਸ ਪਾਣੀ ਮਿਲ ਸਕਦਾ ਹੈ? ਲੜਕੀ ਪਾਣੀ ਲੈਣ ਚਲੀ ਗਈ। ਉਸ ਲੜਕੀ ਨੇ ਸੋਚਿਆ ਕਿ ਵਿਚਾਰਾ ਬਹੁਤ ਗਰੀਬ ਹੈ, ਪਸੀਨੇ ਨਾਲ ਵੀ ਭਿੱਜਿਆ ਪਿਆ ਹੈ, ਲੱਗਦਾ ਭੁੱਖਾ ਹੋਵੇਗਾ। ਉਹ ਆਪਣੇ ਕੰਮ ਉੱਪਰ ਹੈ, ਇਸ ਲਈ ਉਸ ਨੂੰ ਭੁੱਖ ਲੱਗੀ ਹੋਵੇਗੀ। ਉਸਨੇ ਆਪਣੀ ਫਰਿੱਜ ਵਿੱਚੋਂ ਪਾਣੀ ਦੇ ਬਦਲੇ ਦੁੱਧ ਦਾ ਗਲਾਸ ਕੱਢਿਆ ਅਤੇ ਉਸ ਲੜਕੇ ਨੂੰ ਦੇ ਦਿੱਤਾ। ਲੜਕੇ ਨੇ ਕਿਹਾ ਕਿ ਤੁਸੀਂ ਕੋਈ ਚੀਜ਼ ਲੈ ਲਵੋ ਅਤੇ ਦੁੱਧ ਦੇ ਪੈਸੇ ਕੱਟ ਲਿਓ। ਲੜਕੀ ਨੇ ਕਿਹਾ ਕਿ ਸਾਨੂੰ ਕੋਈ ਚੀਜ਼ ਨਹੀਂ ਚਾਹੀਦੀ ਅਤੇ ਨਾ ਹੀ ਇਸ ਦੁੱਧ ਦੇ ਗਲਾਸ ਦੇ ਬਦਲੇ ਪੈਸੇ ਚਾਹੀਦੇ ਹਨ। ਅਸੀਂ ਆਪਣੀ ਖੁਸ਼ੀ ਨਾਲ ਇਹ ਗਲਾਸ ਦੁੱਧ ਦਾ ਤੈਨੂੰ ਦੇ ਰਹੇ ਹਾਂ। ਮੈਨੂੰ ਲੱਗਿਆ ਕਿ ਤੂੰ ਭੁੱਖਾ ਹੋਵੇਂਗਾ। ਲੜਕੇ ਨੇ ਫਿਰ ਕਿਹਾ ਕਿ ਇਸ ਬਦਲੇ ਕੋਈ ਚੀਜ਼ ਲੈ ਲਵੋ, ਪਰ ਲੜਕੀ ਵਾਰ-ਵਾਰ ਮਨਾ ਕਰਦੀ ਰਹੀ। ਲੜਕੇ ਨੇ ਉਸ ਲੜਕੀ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਹਿਣ ਲੱਗਿਆ ਕਿ ਤੁਸੀਂ ਮੇਰੀ ਬਹੁਤ ਮਦਦ ਕੀਤੀ ਹੈ, ਇਸ ਲਈ ਬਹੁਤ-ਬਹੁਤ ਧੰਨਵਾਦ। ਸਮਾਂ ਬੀਤਦਾ ਗਿਆ, ਉਹ ਲੜਕਾ ਮਿਹਨਤ ਕਰਦਾ, ਪੜ੍ਹਾਈ ਕਰਦਾ ਰਿਹਾ। ਇੱਕ ਦਿਨ ਇੱਕ ਵੱਡਾ ਡਾਕਟਰ ਬਣ ਗਿਆ ਅਤੇ ਸ਼ਹਿਰ ਦੇ ਇੱਕ ਹਸਪਤਾਲ ਵਿੱਚ ਨੌਕਰੀ ਕਰਨ ਲੱਗਾ। ਸ਼ਹਿਰ ਦੇ ਸਭ ਤੋਂ ਵੱਡੇ ਹਸਪੀਟਲ ਵਿੱਚ ਉਸ ਨੂੰ ਨੌਕਰੀ ਮਿਲ ਗਈ। ਸਮਾਂ ਬੀਤਦਾ ਗਿਆ, ਲੜਕੀ ਕਈ ਮਹੀਨਿਆਂ ਤੋਂ ਬਿਮਾਰ ਚੱਲ ਰਹੀ ਸੀ। ਇਲਾਕੇ ਦੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਇਸ ਲੜਕੀ ਦੀ ਹਾਲਤ ਬਹੁਤ ਖਰਾਬ ਹੈ, ਇਸ ਨੂੰ ਜਲਦੀ ਤੋਂ ਜਲਦੀ ਸ਼ਹਿਰ ਦੇ ਵੱਡੇ ਹਸਪੀਟਲ ਵਿੱਚ ਲੈ ਜਾਓ। ਲੜਕੀ ਦੇ ਪਰਿਵਾਰ ਦੀ ਹਾਲਤ ਜ਼ਿਆਦਾ ਵਧੀਆ ਨਹੀਂ ਸੀ, ਫਿਰ ਵੀ ਉਹਨਾਂ ਨੇ ਲੜਕੀ ਨੂੰ ਹਸਪੀਟਲ ਵਿੱਚ ਦਾਖਲ ਕਰਵਾ ਦਿੱਤਾ।
ਲੜਕੀ ਦੀ ਫਾਈਲ ਉਸ ਡਾਕਟਰ ਬਣੇ ਲੜਕੇ ਕੋਲ ਪਹੁੰਚਦੀ ਹੈ। ਉਹ ਲੜਕਾ ਜਦੋਂ ਫਾਈਲ ਨੂੰ ਪੜ੍ਹਦਾ ਹੈ, ਉਸ ਦਾ ਐਡਰੈਸ, ਉਸ ਦਾ ਪਿੰਡ ਦੇਖ ਕੇ ਉਹ ਸਮਝ ਜਾਂਦਾ ਹੈ ਕਿ ਇਹ ਉਹੀ ਪਰਿਵਾਰ ਹੈ ਜਿਸ ਨੇ ਮੇਰੀ ਮਦਦ ਕੀਤੀ ਸੀ। ਜਦੋਂ ਵਾਰਡ ਵਿੱਚ ਜਾ ਕੇ ਦੇਖਦਾ ਹੈ ਤਾਂ ਲੜਕੀ ਨੂੰ ਪਹਿਚਾਣ ਲੈਂਦਾ ਹੈ। ਉਹ ਸਾਰੇ ਟੈਸਟ ਕਰਾ ਕੇ ਲੜਕੀ ਦਾ ਇਲਾਜ ਬਾਹਰ ਤੋਂ ਹੋਰ ਡਾਕਟਰਾਂ ਨੂੰ ਬੁਲਾ ਕੇ ਕਰਵਾ ਦਿੰਦਾ ਹੈ। ਜਦੋਂ ਲੜਕੀ ਠੀਕ ਹੋ ਜਾਂਦੀ ਹੈ ਅਤੇ ਲੜਕਾ ਉਸ ਦਾ ਬਿੱਲ ਪੇ ਕਰ ਦਿੰਦਾ ਹੈ। ਉਹ ਉਸ ਦੇ ਸਾਰੇ ਬਿੱਲ ਪੇ ਕਰਕੇ ਲੜਕੀ ਦੀ ਫਾਈਲ ਵਿੱਚ ਇੱਕ ਪੱਤਰ ਲਿਖ ਕੇ ਪਾ ਦਿੰਦਾ ਹੈ ਕਿ ਤੁਹਾਡੇ ਸਾਰੇ ਬਿੱਲ ਬਹੁਤ ਸਾਲ ਪਹਿਲਾਂ ਇੱਕ ਗਲਾਸ ਦੁੱਧ ਨਾਲ ਭਰੇ ਜਾ ਚੁੱਕੇ ਹਨ। ਮੈਂ ਉਹੀ ਲੜਕਾ ਹਾਂ। ਲੜਕੀ ਨੇ ਉਹ ਚਿੱਠੀ ਪੜ੍ਹੀ ਅਤੇ ਉਸ ਡਾਕਟਰ ਨੂੰ ਧੰਨਵਾਦ ਕਰਨ ਗਈ। ਉਸ ਦਾ ਚੰਗੀ ਤਰ੍ਹਾਂ ਇਲਾਜ ਕਰਨ ਅਤੇ ਉਸ ਦੇ ਪਰਿਵਾਰ ਦੀ ਮਦਦ ਕਰਨ ਲਈ ਉਸ ਦਾ ਧੰਨਵਾਦ ਕੀਤਾ। ਸੋ ਦੋਸਤੋ, ਚੰਗੇ ਕੀਤੇ ਕੰਮਾਂ ਦਾ ਫਲ ਸਮਾਂ ਪਾ ਕੇ ਜ਼ਰੂਰ ਮਿਲਦਾ ਹੈ, ਭਾਵੇਂ ਦੇਰ ਨਾਲ ਮਿਲੇ ਪਰ ਮਿਲਦਾ ਜ਼ਰੂਰ ਹੈ। ਇਸ ਲਈ ਚੰਗੇ ਕੰਮ ਕਰਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਤਦ ਤੱਕ ਖੁਸ਼ ਰਹੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।